ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਸ਼ੌਕ ਪੂਰਾ ਕਰਨ ਦੇ ਲਈ ਚੋਰੀਆਂ ਕਰਨ ਵਿੱਚ ਲੱਗ ਗਏ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ Nabha ਦੇ ਨਾਗਰਾ ਵਾਲੇ ਚੌਂਕ ਦਾ, ਜਿੱਥੇ ਉਦੋਂ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਚਾਰ ਨੌਜਵਾਨਾਂ ਵੱਲੋਂ bullet motorcycle ਨੂੰ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਸ ਮੌਕੇ ਤੇ ਮੋਟਰਸਾਈਕਲ ਬੁਲਟ ਦੇ ਮਾਲਕ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਸਨੇ ਇਹ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ, ਹਾਲੇ ਉਸਨੇ ਪੂਰੀਆਂ ਕਿਸ਼ਤਾਂ ਵੀ ਨਹੀਂ ਦਿੱਤੀਆਂ।
ਮੈਨੂੰ ਤਾਂ ਪਤਾ ਨਹੀਂ, ਮੈਂ ਦੁਕਾਨ ਦੇ ਅੰਦਰ ਬੈਠਾ ਸੀਗਾ ਜੀ। ਦੁਕਾਨ ਦੇ ਅੰਦਰ ਰੇਹੜੀ ਦੇ ਪਿੱਛੇ ਮੇਰਾ ਬੁਲਟ ਖੜਾ ਸੀਗਾ। ਰਾਜਸਥਾਨ ਵੀਰੇ ਹੁਣੀ ਗਏ ਹੋਏ ਸੀ ਖਾਟੂ ਸ਼ਾਮ ਜੀ। ਉੱਥੋਂ ਮੈਨੂੰ ਕੈਮਰੇ 'ਚ ਉਹਨਾਂ ਨੇ ਕੈਮਰਾ ਓਪਨ ਕਰਿਆ ਹੋਇਆ ਸੀਗਾ। ਉੱਥੋਂ ਇਹਨਾਂ ਦਾ ਫੋਨ ਆਇਆ, ਕਹਿੰਦੇ ਦੋ ਬੰਦੇ ਕੋਈ ਤੇਰਾ ਬੁਲਟ ਰੋੜ ਕੇ ਲੈ ਕੇ ਜਾ ਰਹੇ ਨੇ। ਮੈਂ ਜਦੋਂ ਦੇਖਿਆ ਮੇਰਾ ਬੁਲਟ ਇੱਥੇ ਹੈ ਨਹੀਂ ਸੀ। ਜਦੋਂ ਮੈਂ ਦੇਖਿਆ ਸਾਹਮਣੇ ਗਲੀ ਦੇ ਵਿੱਚ ਸ਼ਿੰਪੂ ਵੀਰੇ ਉਹਨਾਂ ਦੀ ਦੁਕਾਨ ਆ, ਉਹਨਾਂ ਦੀ ਦੁਕਾਨ ਦੇ ਮੂਹਰੇ ਰੋੜੀ ਜਾ ਰਹੇ ਸੀ ਤੇ ਘੱਟੋ ਘੱਟ ਚਾਰ ਬੰਦੇ ਸੀਗੇ ਜੀ ਤੇ ਇੱਕ ਫੜਿਆ ਗਿਆ, ਉਹਨਾਂ ਚੋਂ ਤਿੰਨ ਫਰਾਰ ਹੋ ਗਏ ਸੀ ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਸੀਗਾ, ਕਿਰਚ ਸੀ, ਮੇਰੇ ਹੱਥ ਤੇ ਵੀ ਮਾਰੀ ਉਹਨਾਂ ਨੇ।
ਰੋਡ ਤੇ ਲੈ ਗਏ, ਚਾਬੀ ਤੁਹਾਡੇ ਕੋਲ?
ਹਾਂਜੀ, ਚਾਬੀ ਮੇਰੇ ਕੋਲ ਸੀਗੀ ਜੀ।
ਕੀ ਮੰਗ ਕਰਦੇ ਹੋ ਤੁਸੀਂ ਇਹਨਾਂ?
ਮੈਂ ਮੰਗ ਕਰਦਾ ਜੀ, ਮੇਰਾ ਨੁਕਸਾਨ ਕੀਤਾ ਗਿਆ ਜੀ। ਉਹ ਮੀਟਰ ਭੰਨਿਆ ਗਿਆ ਉੱਪਰੋਂ, ਕਲੱਚ ਤੋੜਾ, ਉਹ ਬ੍ਰੇਕ ਤੋੜਤੀ ਉਹਨਾਂ ਨੇ ਜੀ, ਆ ਪਿੱਛੋਂ ਨੰਬਰ ਪਲੇਟ ਤੋੜੀ ਉਹਨਾਂ ਨੇ।
ਚਲੋ।
ਮੇਰੀਆਂ ਤਾਂ ਕਿਸ਼ਤਾਂ ਨਹੀਂ ਪੂਰੀਆਂ ਹੋਈਆਂ ਹਲੇ ਤੱਕ ਜੀ। ਮੈਂ ਤਾਂ ਰੁਲ ਗਿਆ ਸੀਗਾ ਜੇ ਲੈ ਜਾਂਦੇ ਜੀ।
ਕਿੰਨੀਆਂ ਕਿਸ਼ਤਾਂ ਨੇ?
ਮੇਰੀਆਂ ਘੱਟੋ ਘੱਟ ਤੁਸੀਂ ਐਂ ਲਾ ਲਓ ਹਲੇ ਵੀ 8 ਕਿਸ਼ਤਾਂ ਖੜੀਆਂ ਨੇ ਇਹਦੀਆਂ ਜੀ।
ਕਿੰਨੇ ਦਾ ਬੁਲਟ ਹੈ?
ਇਹ ਬੁਲਟ ਘੱਟੋ ਘੱਟ ਮੈंने ਲਿਆ ਸੀਗਾ ਜੀ 1,80,000 ਦਾ ਲਿਆ ਸੀਗਾ ਜੀ। ਹਾਂਜੀ।
ਤੁਹਾਡਾ ਤਾਂ ਵੱਡਾ ਨੁਕਸਾਨ ਹੋ ਜਾਂਦਾ ਜੇ ਲੈ।
ਮੈਂ ਕਹਿੰਦਾ ਮੈਂ ਗਿਆ ਸੀਗਾ ਜਮੀ।
ਕਿੱਥੇ ਕਿੱਥੇ ਦੇ ਸੀ, ਪਤਾ ਲੱਗਿਆ ਕੁਛ?
ਇੱਕ ਮੁੰਡਾ ਜੀ ਆਲੋ ਆਲਖ ਦਾ ਸੀਗਾ, ਦੋ ਉਹਨਾਂ ਨੇ ਦੱਸਿਆ ਆਪਣਾ ਜੋੜੀਆਂ ਪਿੰਡ ਦੇ ਸੀਗੇ ਜੀ। ਹਾਂਜੀ।
ਕੁੱਲ ਕਿੰਨੇ ਸੀਗੇ?
ਕੁੱਲ ਚਾਰ ਜਣੇ ਸੀਗੇ ਜੀ ਉਹ।
ਤੁਸੀਂ ਕੰਪਲੇਂਟ ਲਿਖਾਈ?
ਕੰਪਲੇਂਟ ਲਿਖਾਈ ਸੀ ਅਸੀਂ, ਮਤਲਬ ਮੈਂ ਗਿਆ ਸੀਗਾ ਥਾਣੇ ਜੀ। ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਹੈ, ਕਹਿੰਦੇ ਜੇ ਤਾਂ ਪੱਕਾ ਪਰਚਾ ਦਰਜ ਕਰਾਉਣਾ ਤੁਹਾਡਾ ਬੁਲਟ ਜ਼ਬਤ ਕੀਤਾ ਜਾਊਗਾ ਤੇ ਆਪਣਾ ਕੀ ਤੁਸੀਂ ਦੇਖ ਲਓ, ਸੋਚ ਲਓ ਕੀ ਕਰਨਾ ਕਿਤੇ, ਉਸ ਤੋਂ ਬਾਅਦ ਆ ਕੇ ਸਾਨੂੰ ਦੱਸ ਜਿਓ। ਤੇ ਉਸ ਤੋਂ ਬਾਅਦ ਮੈਂ ਗਿਆ ਨਹੀਂ ਗਾ ਜੀ ਉਹਨਾਂ ਕੋਲ।
ਤੁਹਾਡਾ ਫਿਰ ਜੇ ਬੁਲਟ ਉੱਥੇ ਰੱਖ ਲਿਆ, ਫਿਰ ਤੁਸੀਂ ਕੰਮ ਕਾਰ ਤੇ ਨਹੀਂ ਜਾ ਸਕਦੇ?
ਮੈਂ ਨਾ ਉਹੀ ਕਹਿ ਰਿਹਾ ਜੀ, ਮੇਰਾ ਤਾਂ ਬੁਲਟ ਬਿਨਾਂ ਸਰਦਾ ਨਹੀਂ ਗਾ 2 ਮਿੰਟ ਵੀ ਜੀ। ਮੈਂ ਤਾਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਸੀਗਾ ਕਿ ਹਾਂ ਜੀ ਮੇਰੇ ਤੋਂ ਕੋਈ ਬਿਆਨ ਲੈਣੇ ਲੈ ਸਕਦੇ ਨੇ ਜੀ, ਮੈਂ ਉਹ ਦੇ ਸਕਦਾ ਕਿ ਆਪਣਾ ਬੁਲਟ ਨਹੀਂ ਖੜਾ ਸਕਦਾ ਕਿਉਂਕਿ ਬੁਲਟ ਬਿਨਾਂ ਮੇਰਾ ਸਰਦਾ ਨਹੀਂ ਗਾ ਜੀ। 100 ਕੰਮ ਨੇ ਮੈਨੂੰ ਜੀ, ਇੱਕੇ ਸਾਧਨ ਹੈ ਮੇਰੇ ਕੋਲ ਜੀ, ਮੈਂ ਜਾਵਾਂ ਕਿਤੇ ਜੀ।
ਸਾਰਾ ਹਾਂ। ਕੰਮ ਕੀ ਆ?
ਮੇਰਾ ਕੰਮ ਰੈਡੀਮੇਡ ਦਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।